ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਵੀਡੀਓ ਲੈ ਕੇ। ਸਭ ਤੋਂ ਪਹਿਲਾਂ ਸਾਰੇ ਹੀ 5994 ਕੈਂਡੀਡੇਟਸ ਨੂੰ ਬਹੁਤ-ਬਹੁਤ ਮੁਬਾਰਕਾਂ। ਸਟੇਸ਼ਨ ਜਿਹੜਾ ਪੋਰਟਲ ਹੈ, ਓਪਨ ਹੋ ਚੁੱਕਿਆ ਹੈ ਜੀ, ਲੇਕਿਨ ਸਟੇਸ਼ਨ ਚੋਇਸ ਕਰਨ ਵੇਲੇ ਬਹੁਤ ਸਾਰੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਹੈ ਕੈਂਡੀਡੇਟਸ ਨੂੰ ਕਰਨਾ ਪੈ ਰਿਹਾ ਹੈ ਅਤੇ ਬਹੁਤ ਸਾਰੇ ਡਾਊਟਸ ਜਿਹੜੇ ਨੇ ਸਟੇਸ਼ਨ ਚੋਇਸ ਨੂੰ ਲੈ ਕੇ ਬਣੇ ਹੋਏ ਨੇ। ਅਤੇ ਇਸ ਵੀਡੀਓ ਦੇ ਵਿੱਚ ਆਪਾਂ ਉਸੇ ਪੁਆਇੰਟ ਨੂੰ ਲੈ ਕੇ ਜਿਹੜੀ ਹੈ ਗੱਲ ਕਰਨ ਵਾਲੇ ਹਾਂ ਕਿ ਕਿੰਨੇ ਤੁਸੀਂ ਮੈਕਸਿਮਮ ਸਟੇਸ਼ਨ ਜਿਹੜੇ ਹੈ ਉਹ ਚੁਣ ਸਕਦੇ ਹੋ ਅਤੇ ਸਟੇਸ਼ਨ ਅਲੋਟ ਜਿਹੜੇ ਨੇ ਉਹ ਕਿਵੇਂ ਹੋਣਗੇ ਅਤੇ ਕਦੋਂ ਤੱਕ ਹੋ ਜਾਣਗੇ, ਠੀਕ ਹੈ। Joining ਦੀ ਵੀ ਆਪਾਂ ਗੱਲ ਕਰਾਂਗੇ। ਤਾਂ ਮੇਨ ਮੇਨ ਪੁਆਇੰਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਦੇਖੋ, ਤੁਹਾਡੀ ਜਿਹੜੀ ID ਹੈ, ਉਹਦੇ 'ਤੇ ਤੁਹਾਨੂੰ ਪਤਾ ਹੈ ਵੀ ਸਟਾਰਟਿੰਗ ਦੇ ਵਿੱਚ ਹੀ ਜਿੱਥੇ ਨਿਊ ਲਿਖਿਆ ਹੋਇਆ, ਉੱਥੇ ਸਟੇਸ਼ਨ ਚੋਇਸ ਲਿਖਿਆ ਹੋਇਆ ਆ ਰਿਹਾ ਹੈ, ਠੀਕ ਹੈ। ਲੇਕਿਨ ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜਾ ਹੈ ਸਟੇਸ਼ਨ ਚੋਇਸ ਨਹੀਂ ਹੋ ਰਹੇ ਹੈਗੇ, ਓਪਨ ਕਰਦੇ ਸਾਰ ਹੀ ਐਰਰ ਲਿਖਿਆ ਆਉਂਦਾ ਹੈ, ਹੈ ਨਾ। ਤਾਂ ਦੇਖੋ, ਇਹ ਇੱਕ ਸਾਈਟ ਦਾ ਇਸ਼ੂ ਹੈ, ਠੀਕ ਹੈ। ਥੋੜ੍ਹਾ ਜਿਹਾ ਵੇਟ ਕਰੋ, ਹੋ ਸਕਦਾ 2-3 ਘੰਟੇ ਤੱਕ ਜਿਹੜੀ ਇਹ ਚੀਜ਼ ਸੋਲਵ ਹੋ ਜਾਏ, ਠੀਕ ਹੈ। ਸਾਈਟ ਜਿਹੜੀ ਹੈ ਇੱਕ ਤਰੀਕੇ ਨਾਲ ਬਿਜ਼ੀ ਹੋ ਚੱਲ ਰਹੀ ਹੈ, ਸਰਵਰ ਇਸ਼ੂ ਹੈ ਇਹਦਾ। ਤਾਂ ਥੋੜ੍ਹਾ ਟਾਈਮ ਵੇਟ ਕਰੋ, ਬਿਲਕੁਲ ਸਹੀ ਹੋ ਜਾਏਗਾ, ਠੀਕ ਹੈ। ਫਿਰ ਜਿਹੜਾ ਐਰਰ ਆ ਰਿਹਾ ਉਹ ਨਹੀਂ ਆਏਗਾ ਅਤੇ ਤੁਸੀਂ ਆਪਦਾ ਜਿਹੜਾ ਸਟੇਸ਼ਨ ਚੋਇਸ ਹੈ ਉਹ ਕਰ ਪਾਓਗੇ। ਇਸ ਤੋਂ ਬਿਨਾਂ ਮੈਕਸਿਮਮ ਸਟੇਸ਼ਨ ਤੁਸੀਂ ਕਿੰਨੇ ਚੁਣ ਸਕਦੇ ਹੋ? ਦੇਖੋ, ਜੇ ਤਾਂ ਤੁਸੀਂ notification ਦੇਖੋ ਤਾਂ ਤੁਹਾਨੂੰ ਕਹਿੰਦੇ ਨੇ ਵੀ ਜਿੰਨੇ ਤੁਹਾਡੇ ਤੋਂ ਚੁਣ ਹੁੰਦੇ ਨੇ ਤੁਸੀਂ ਚੁਣ ਲਓ, ਹੈ ਨਾ, ਤੁਹਾਡੀ ਆਪਦੀ ਮਰਜ਼ੀ ਹੈ, ਜਿੰਨੇ ਮਰਜ਼ੀ ਤੁਸੀਂ ਚੁਣ ਸਕਦੇ ਹੋ। ਲੇਕਿਨ ਦੇਖੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਮੈਂ 6635 ਦੇ ਵਿੱਚ ਸਟੇਸ਼ਨ ਚੋਇਸ ਲਈ ਅਪਲਾਈ ਕੀਤਾ ਸੀ ਤਾਂ ਮੈਂ ਟੋਟਲ 57 ਸਟੇਸ਼ਨ ਭਰੇ ਸੀਗੇ, ਠੀਕ ਹੈ, 57 ਸਟੇਸ਼ਨ ਭਰੇ ਸੀ। ਅਤੇ ਜਿਹੜਾ ਸਟੇਸ਼ਨ ਮੈਂ ਤੀਜੇ ਨੰਬਰ 'ਤੇ ਭਰਿਆ ਸੀ ਉਹ ਮੈਨੂੰ ਅਲੋਟ ਹੋਇਆ ਸੀ। ਅਤੇ ਮੇਰੇ ਘਰ ਤੋਂ ਮੇਰਾ ਸਕੂਲ ਜਿਹੜਾ ਹੈ 11-12 ਕਿਲੋਮੀਟਰ ਹੈਗਾ ਏ ਲਗਭਗ, ਅਤੇ ਮੈਨੂੰ ਥਰਡ ਵਾਲਾ ਸਟੇਸ਼ਨ ਅਲੋਟ ਹੋਇਆ ਸੀ, ਠੀਕ ਹੈ। ਅਤੇ ਦੇਖੋ, ਇੱਕ ਗੱਲ ਹੋਰ ਹੈ ਵੀ ਕਈ ਕੈਂਡੀਡੇਟਸ ਕੀ ਕਰਦੇ ਨੇ, ਬਹੁਤ ਘੱਟ ਸਟੇਸ਼ਨ ਭਰਦੇ ਨੇ। ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਮੇਰੀ ਹੀ ਇੱਕ ਜਾਣ ਪਛਾਣ ਦੀ ਇੱਕ ਮੇਰੀ ਦੋਸਤ ਹੈ, ਹੈ ਨਾ, ਉਹਦੇ ਦੇਖੋ ਮਾਰਕਸ ਤਾਂ ਵੱਧ ਸੀਗੇ, ਕਾਫੀ ਸੀਗੇ, 80+ ਸੀਗੇ। ਓਪਨ ਦੇ ਵਿੱਚ ਉਹਦੀ ਜਿਹੜੀ ਸਕਰੂਟਨੀ ਹੋਈ ਸੀ, ਲੇਕਿਨ ਉਹਨੇ ਸਟੇਸ਼ਨ ਬਹੁਤ ਘੱਟ ਭਰੇ ਸੀ, ਉਹਨੇ ਭਰੇ ਸੀ 24। ਅਤੇ ਉਹਨੂੰ ਤੁਸੀਂ ਮੰਨ ਕੇ ਚੱਲੋ, ਤੁਸੀਂ ਯਕੀਨ ਮੰਨੋ ਇਹ ਚੀਜ਼ ਨੂੰ ਵੀ ਜਿਹੜੀ ਇਹ ਚੀਜ਼ ਉਹਨੇ ਘੱਟ ਸਟੇਸ਼ਨ ਭਰੀ ਹੈ, ਇਹ ਚੀਜ਼ ਉਹਨੂੰ ਪਤਾ ਕਿੱਥੇ ਇਫੈਕਟ ਕੀਤੀ ਹੈ? ਉਹਨੂੰ ਸਟੇਸ਼ਨ ਦੇ ਵਿੱਚ ਇਫੈਕਟ ਕੀਤੀ ਹੈ, ਕਿਉਂਕਿ ਉਹਨੂੰ ਫਿਰ ਸਟੇਸ਼ਨ ਜਿਹੜਾ ਬੋਰਡਰ ਏਰੀਆ ਦਾ ਮਿਲਿਆ ਸੀ, ਜਦ ਕਿ ਉਹਦੇ ਨੰਬਰ ਕਾਫੀ ਜ਼ਿਆਦਾ ਸੀਗੇ, ਓਪਨ ਦੇ ਵਿੱਚ ਉਹਦਾ ਜਿਹੜਾ ਨਾਮ ਸੀਗਾ, ਠੀਕ ਹੈ। ਤਾਂ ਕਰਕੇ ਫਿਰ ਉਹਨੂੰ ਜਿਹੜਾ ਹੈ ਬੋਰਡਰ ਏਰੀਆ ਦੇ ਵਿੱਚ ਜਿਹੜੀ ਹੈ ਉਹ ਮਿਲੀ ਸੀਗੀ, ਕਿਉਂਕਿ ਦੇਖੋ ਤੁਹਾਨੂੰ ਪਤਾ ਹੈ ਕਿ ਭਰਤੀ ਬਹੁਤ ਵੱਡੀ ਹੈ, 5994 ਹੈ, ਠੀਕ ਹੈ। ਅਤੇ ਜੇ ਆਪਾਂ ਸਟੇਸ਼ਨ ਘੱਟ ਭਰਾਂਗੇ ਤਾਂ ਦੇਖੋ ਉਹਨਾਂ ਨੇ ਤਾਂ ਦੇਖੋ ਮੈਰਿਟ ਦੇ ਬਿਹਾਫ 'ਤੇ, ਹੈ ਨਾ, ਸਟੇਸ਼ਨ ਦੇ ਦੇਣੇ ਨੇ। ਹੋ ਸਕਦਾ ਵੀ ਜਿਹੜਾ ਤੁਸੀਂ ਸਟੇਸ਼ਨ ਫਸਟ ਨੰਬਰ 'ਤੇ ਭਰ ਰਹੇ ਹੋ, ਉਹਦੇ ਲਈ ਆਲਰੇਡੀ 400-500 ਜਣਿਆਂ ਨੇ ਅਪਲਾਈ ਕਰਿਆ ਹੋਵੇ, ਤਾਂ ਇਹ ਤਾਂ ਪੋਸੀਬਲ ਹੈ ਨਹੀਂ ਵੀ 400-500 ਨੂੰ ਇੱਕ ਸਟੇਸ਼ਨ ਮਿਲ ਜੇ, ਨੋ। ਤਾਂ ਉਹਦੇ ਵਿੱਚੋਂ ਇੱਕ ਸਟੇਸ਼ਨ ਦੇਤਾ ਉਹਨਾਂ ਨੂੰ, ਅਤੇ ਜਿਹੜੇ ਬਾਕੀ ਰਹਿ ਗਏ, ਬਾਕੀਆਂ ਨੇ ਵੀ ਤਾਂ ਸਟੇਸ਼ਨ ਦੇਣੇ ਨੇ, ਉਹਨਾਂ ਦੇ ਵੀ ਤਾਂ ਵੱਧ ਨੰਬਰ ਨੇ। ਤਾਂ ਕਰਕੇ ਕੋਸ਼ਿਸ਼ ਕਰੋ ਕਿ ਜਿੰਨੇ ਤੁਹਾਨੂੰ ਸਹੀ ਲੱਗ ਰਹੇ ਨੇ, ਵੱਧ ਤੋਂ ਵੱਧ ਮੈਕਸੀਮਮ 50, 50, 60, 70 ਇੰਨੇ ਕੁ ਤਾਂ ਸਟੇਸ਼ਨ ਜਿਹੜੇ ਨੇ ਜ਼ਰੂਰ ਭਰਿਓ, ਕਿਉਂਕਿ ਕਈ ਵਾਰ ਕੀ ਹੁੰਦਾ, 50-60 ਦੇ ਵਿੱਚ ਵੀ ਕੈਂਡੀਡੇਟਸ ਦਾ ਨਾਮ ਨਹੀਂ ਆਉਂਦਾ, ਕਿਉਂਕਿ ਨੰਬਰਾਂ ਦੇ ਬਿਹਾਫ 'ਤੇ ਹੀ ਗੱਲ ਹੁੰਦੀ ਹੈ, ਠੀਕ ਹੈ। ਜਿਹੜੇ ਬਿਲਕੁਲ ਬੋਰਡਰ 'ਤੇ ਲਾਈਨ 'ਤੇ ਹੁੰਦੇ ਨੇ ਨੰਬਰਾਂ ਦੇ ਵਿੱਚ, ਉਹਨਾਂ ਨੂੰ ਤਾਂ ਫਿਰ ਦੇਖੋ ਦੂਰ ਦੂਰ ਹੀ ਮਿਲਦੇ ਨੇ। ਤਾਂ ਇਸ ਕਰਕੇ ਇਹ ਚੀਜ਼ ਜਿਹੜੀ ਹੈ ਖਿਆਲ ਦੇ ਵਿੱਚ ਰੱਖਿਓ।
ਅਤੇ ਇਹ ਗਲਤੀ ਤੁਸੀਂ ਨਾ ਕਰਿਓ। ਸਟੇਸ਼ਨ ਜਿਹੜੇ ਨੇ, ਜਿੰਨੇ ਵੀ ਤੁਹਾਨੂੰ ਸਹੀ ਲੱਗ ਰਹੇ ਨੇ, ਵੱਧ ਤੋਂ ਵੱਧ ਭਰਿਓ। ਇੱਥੇ ਵੀ ਤੁਸੀਂ ਲਾਸਟ ਲਾਈਨ ਦੇਖੀ ਹੋਏਗੀ ਕਿ ਜੇਕਰ ਕੈਂਡੀਡੇਟਸ ਤੁਸੀਂ ਜਿਹੜਾ ਹੈ, ਇਹ ਦੇਖੋ, ਇਹ ਲਿਖਿਆ ਹੋਇਆ ਵੀ ਜੇਕਰ ਤੁਸੀਂ ਉਹ ID ਨਹੀਂ ਚੋਇਸ ਕਰੋਗੇ, ਠੀਕ ਹੈ, ਨਹੀਂ ਚੂਜ਼ ਕਰੋਗੇ ਆਪਣੀ, ਤਾਂ ਫਿਰ ਡਿਪਾਰਟਮੈਂਟ ਤੁਹਾਨੂੰ ਆਪਦੇ ਬਿਹਾਫ 'ਤੇ ਕੋਈ ਵੀ ਸਟੇਸ਼ਨ ਦੇ ਸਕਦਾ ਹੈ ਅਤੇ ਫਿਰ ਤੁਹਾਨੂੰ ਉੱਥੇ ਜਿਹੜਾ ਹੈ ਜੁਆਇਨ ਕਰਨਾ ਹੀ ਪਏਗਾ। ਫਿਰ ਉਹਦੇ ਬਾਅਦ ਕੋਈ ਵੀ ਜਿਹੜੀ ਹੈ ਚੇਂਜਿਸ ਨਹੀਂ ਹੋਣਗੇ, ਠੀਕ ਹੈ। ਤਾਂ ਇਸ ਕਰਕੇ ਇਹਨੂੰ ਧਿਆਨ ਨਾਲ ਭਰਿਓ। ਇਸ ਤੋਂ ਬਿਨਾਂ ਦੇਖੋ, 3 ਦਿਨ ਤੁਹਾਨੂੰ ਪਤਾ ਹੈ ਕਿ ਜਿਹੜਾ ਇਹ ਪੋਰਟਲ ਹੈ ਖੁੱਲ੍ਹਾ ਰਹੇਗਾ ਅਤੇ ਆਪਦੀ ਮਰਜ਼ੀ ਦੇ ਨਾਲ ਤੁਸੀਂ ਜਿੰਨੇ ਮਰਜ਼ੀ ਜਿਹੜੇ ਨੇ ਸਟੇਸ਼ਨ ਫਿਲ ਕਰ ਸਕਦੇ ਹੋ। ਜੇ ਗੱਲ ਕਰੀਏ ਸਟੇਸ਼ਨ ਅਲੋਟ ਕਦੋਂ ਤੱਕ ਹੋਏਗਾ, ਤਾਂ ਦੇਖੋ, ਫਿਲਹਾਲ ਤਾਂ ਦੇਖੋ 23 ਚੋਣ ਦੇ ਵੀ ਸਟੇਸ਼ਨ ਚੋਇਸ ਅਤੇ 5994 ਦੀ ਸਟੇਸ਼ਨ ਚੋਇਸ ਕਰਾਈ ਜਾ ਰਹੀ ਹੈ। ਪਹਿਲਾਂ 23 ਚੋਣ ਨੂੰ ਜਿਹੜੇ ਨੇ ਸਟੇਸ਼ਨ ਅਲੋਟ ਹੋ ਜਾਣਗੇ, ਉਸ ਤੋਂ ਬਾਅਦ 5994 ਨੂੰ ਸਟੇਸ਼ਨ ਅਲੋਟ ਹੋਣਗੇ, ਠੀਕ ਹੈ ਜੀ। ਅਤੇ ਅਲੋਟ ਕਿਵੇਂ ਹੋਣਗੇ? ਤੁਹਾਡੀ ਜਿੱਥੇ ਆ ਜਿਹੜਾ ਤੁਹਾਡਾ ID ਹੈ ਨਾ, ਇੱਥੇ ਆਹ ਸਟੇਸ਼ਨ ਚੋਇਸ ਤੋਂ ਉੱਪਰ ਇੱਕ ID ਆ ਜਾਏਗੀ ਤੁਹਾਡੇ ਕੋਲ, ਇੱਥੇ ਇੱਕ ਹੋਰ ਪੁਆਇੰਟ ਲਿਖਿਆ ਹੋਇਆ ਆਏਗਾ, ਠੀਕ ਹੈ, ਸਟੇਸ਼ਨ ਅਲੋਟਮੈਂਟ ਇੱਥੇ, ਠੀਕ ਹੈ। ਜਿਹੜਾ ਆਪਣਾ ਸਟੇਸ਼ਨ ਚੋਇਸ ਹੈ, ਇਹਦੇ ਉੱਪਰ ਇੱਕ ਹੋਰ ਕੋਲਮ ਬਣ ਜਾਏਗਾ ਜਿੱਥੇ ਹੋਊਗਾ ਸਟੇਸ਼ਨ ਅਲੋਟਮੈਂਟ। ਤਾਂ ਉੱਥੇ ਤੁਹਾਨੂੰ ਜਿਹੜਾ ਕਲਿੱਕ ਕਰਕੇ ਪਤਾ ਲੱਗ ਜਾਏਗਾ ਕਿ ਤੁਹਾਨੂੰ ਕਿਹੜਾ ਜਿਹੜਾ ਸਟੇਸ਼ਨ ਹੈ ਉਹ ਅਲੋਟ ਹੋਇਆ ਹੈ। ਕਲੀਅਰ ਹੈ ਜੀ? ਤਾਂ ਉਮੀਦ ਤਾਂ ਦੇਖੋ ਇਹੀ ਹੈ ਕਿ ਸਭ ਨੂੰ ਨੇੜੇ ਨੇੜੇ ਸਟੇਸ਼ਨ ਮਿਲੇ, ਲੇਕਿਨ ਜੇ ਫਿਰ ਵੀ ਕਿਸੇ ਨੂੰ ਦੂਰ ਮਿਲਦਾ ਤਾਂ ਇਹਦੇ ਵਿੱਚ ਨਿਰਾਸ਼ ਨਹੀਂ ਹੋਣਾ ਹੈਗਾ, ਠੀਕ ਹੈ, ਕਿਉਂਕਿ ਟਰਾਂਸਫਰਾਂ ਜਿਹੜੀਆਂ ਨੇ ਹੋ ਹੀ ਜਾਣਗੀਆਂ। ਹੁਣ ਸਾਡੇ ਨਾਲ ਦੇ 6635 ਦੇ ਵਿੱਚ ਕਾਫੀ ਸਾਰੇ ਟਰਾਂਸਫਰ ਕਰਾ ਕੇ ਆਪਦੇ ਆਪਦੇ ਜ਼ਿਲ੍ਹੇ ਦੇ ਵਿੱਚ ਚਲੇ ਗਏ ਸੀ। ਅਤੇ ਦੇਖੋ, ਜਿਹੜੇ ਮਤਲਬ ਜਿਹੜੇ ਬਲੋਕ 'ਚ ਮੈਂ ਆ ਹੈ ਨਾ, ਉੱਥੇ ਜਿਹੜੇ ਨੇ ਬਹੁਤ ਸਾਰੇ ਕੈਂਡੀਡੇਟਸ, ਕੋਈ ਬਠਿੰਡਾ ਦਾ ਸੀ, ਕੋਈ ਮਾਨਸਾ ਦਾ ਸੀ, ਇਹੋ ਜਿਹੇ ਟੀਚਰ ਸੀਗੇ। ਅਤੇ ਹੁਣ ਜਦੋਂ 6635 ਲਈ ਪੋਰਟਲ ਓਪਨ ਹੋਇਆ, ਉਹ ਟਰਾਂਸਫਰ ਕਰਾ ਕੇ ਜਿਹੜੇ ਨੇ ਉਹ ਚਲੇ ਗਏ। ਕੁਛ ਕੁ ਕੈਂਡੀਡੇਟਸ ਰਹਿ ਗਏ, ਕਿਉਂਕਿ ਦੇਖੋ ਸਾਰਿਆਂ ਦੀ ਤਾਂ ਪੋਸੀਬਲ ਨਹੀਂ ਹੈਗੀ ਹੈ ਨਾ, ਅਤੇ ਉਹਨਾਂ ਦੀ ਫਿਰ ਹੋ ਜੂਗੀ ਬਾਅਦ 'ਚ ਹੈ ਨਾ। ਤਾਂ ਇਹ ਚੀਜ਼ ਤੁਸੀਂ ਜਿਹੜੀ ਹੈ ਦਿਮਾਗ ਦੇ ਵਿੱਚ ਰੱਖਿਓ, ਕਿਸੇ ਵੀ ਪ੍ਰਕਾਰ ਦਾ ਜਿਹੜਾ ਡਾਊਟ ਹੈ ਤੁਸੀਂ ਨਹੀਂ ਰੱਖਣਾ। ਟਰਾਂਸਫਰਾਂ ਵੀ ਜਿਹੜੀਆਂ ਨੇ ਬਾਅਦ ਦੇ ਵਿੱਚ ਹੋ ਹੀ ਜਾਣਗੀਆਂ, ਬਟ ਕੋਸ਼ਿਸ਼ ਕਰਿਓ ਕਿ ਤੁਸੀਂ ਪਹਿਲਾਂ ਹੀ ਆਪਦੇ ਸਟੇਸ਼ਨ ਜਿਹੜੇ ਨੇ ਉਹ ਧਿਆਨ ਨਾਲ ਚੁਣਿਓ ਆਪਦਾ ਜਿਹੜਾ। ਦੇਖੋ, ਜਦੋਂ ਮੈਂ ਸਟੇਸ਼ਨ ਚੁਣੇ ਸੀ ਤਾਂ ਮੈਂ ਇੱਕ ਲਿਸਟ ਬਣਾ ਲਈ ਸੀ, ਠੀਕ ਹੈ, ਕਿ ਫਸਟ ਵਾਲਾ ਜਿਹੜਾ ਸਟੇਸ਼ਨ ਚੁਣਿਆ ਸੀ ਉਹ ਮੈਂ ਸਭ ਤੋਂ ਨੇੜੇ, ਸੈਕਿੰਡ ਵਾਲਾ, ਠੀਕ ਹੈ, ਐਵੇਂ ਮਤਲਬ ਥੋੜ੍ਹਾ ਥੋੜ੍ਹਾ ਦੂਰੀ ਦੂਰੀ ਕਰਦੇ ਕਰਦੇ ਜਿਹੜਾ ਮੈਨੂੰ ਥਰਡ 'ਤੇ ਸਟੇਸ਼ਨ ਮੈਂ ਚੋਇਸ ਕਰਿਆ ਸੀ ਉਹ ਮੈਨੂੰ ਮਿਲਿਆ ਸੀ ਤੀਜੇ ਨੰਬਰ ਵਾਲਾ, ਠੀਕ ਹੈ। ਤਾਂ ਕਰਕੇ ਤੁਸੀਂ ਵੀ ਉਸੇ ਤਰੀਕੇ ਨਾਲ ਜਿਹੜਾ ਹੈ ਆਪਦਾ ਜਿੰਨਾ ਡਿਸਟੈਂਸ ਹੈ ਉਹਦੇ ਅਕੋਰਡਿੰਗ ਹੀ ਤੁਸੀਂ ਆਪਣੇ ਜਿਹੜੇ ਨੇ ਸਟੇਸ਼ਨ ਹੈ ਚੋਇਸ ਕਰਿਓ, ਠੀਕ ਹੈ। ਫਿਰ ਉਸੇ ਬਿਹਾਫ 'ਤੇ ਤੁਹਾਨੂੰ ਸਟੇਸ਼ਨ ਜਿਹੜਾ ਅਲੋਟ ਹੋ ਜਾਏਗਾ, ਕਿਉਂਕਿ ਤੁਸੀਂ ਆਪਦੀ ਇੱਕ ਤਰ੍ਹਾਂ ਨਾਲ ਡਿਪਾਰਟਮੈਂਟ ਨੂੰ ਪ੍ਰਾਇਓਰਟੀ ਲਿਸਟ ਦੇ ਰਹੇ ਹੋ ਵੀ ਫਸਟ ਸਟੇਸ਼ਨ ਮੇਰਾ ਫਸਟ ਪ੍ਰਾਇਓਰਟੀ ਹੈ, ਸੈਕਿੰਡ ਸੈਕਿੰਡ ਪ੍ਰਾਇਓਰਟੀ ਹੈ, ਹੈ ਨਾ, ਇੱਦਾਂ। ਤਾਂ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਤੁਸੀਂ ਧਿਆਨ ਦੇ ਵਿੱਚ ਰੱਖਿਓ। ਇਸ ਤੋਂ ਬਿਨਾਂ ਦੇਖੋ, ਬਹੁਤ ਸਾਰੇ ਕੈਂਡੀਡੇਟਸ ਜਦੋਂ ਦਾ ਪੋਰਟਲ ਓਪਨ ਹੋਇਆ ਕੱਟ ਆਫ ਬਾਰੇ ਪੁੱਛ ਰਹੇ ਨੇ, ਸੈਕਿੰਡ ਲਿਸਟ ਬਾਰੇ ਪੁੱਛ ਰਹੇ ਨੇ ਕਿ ਆਏਗੀ ਜਾਂ ਨਹੀਂ। ਤਾਂ ਬਿਲਕੁਲ ਆਏਗੀ, 100% ਆਏਗੀ। ਇਹ ਨਹੀਂ ਹੋ ਸਕਦਾ ਕਿ ਤੁਸੀਂ ਇਹ ਨਾ ਸੋਚੋ ਵੀ ਹਾਂ ਬਸ ਇੱਕ ਨੂੰ ਜੁਆਇਨ ਕਰਾ ਲਿਆ, ਇੱਕ ਲਿਸਟ ਨੂੰ ਜੁਆਇਨ ਕਰਾ ਲਿਆ, ਮੁੜ ਕੇ ਲਿਸਟ ਨਹੀਂ ਆਉਣੀ। ਬਿਲਕੁਲ ਆਊਗੀ, ਕਿਉਂਕਿ ਦੇਖੋ ਭਰਤੀ ਬਹੁਤ ਵੱਡੀ ਹੈ ਅਤੇ ਇਹ ਜਿਹੜੀ ਲਿਸਟ ਵੀ ਆਊਟ ਕੀਤੀ ਗਈ ਸੀ ਉਹ ਵੀ ਲਗਭਗ 2400 ਦੇ ਰਿਲੇਟਡ ਜਿਹੜੇ ਨੇ ਕੈਂਡੀਡੇਟਸ ਮੈਕਸੀਮਮ ਹੈਗੇ ਸੀਗੇ 2400 ਦੇ ਨੇੜੇ, ਠੀਕ ਹੈ, ਉਹਨਾਂ ਦੀ ਹੈ ਇੱਕ ਤਰੀਕੇ ਨਾਲ। ਤਾਂ ਜੇ ਆਪਾਂ ਸੈਕਿੰਡ ਲਿਸਟ ਦੀ ਗੱਲ ਕਰੀਏ ਕਦੋਂ ਤੱਕ ਆਏਗੀ, ਤਾਂ ਦੇਖੋ ਫਸਟ ਲਿਸਟ ਨੂੰ ਪਹਿਲਾਂ ਜੁਆਇਨ ਕਰਾ ਕੇ ਉਸ ਤੋਂ ਬਾਅਦ ਸੈਕਿੰਡ ਲਿਸਟ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿਵੇਂ ਕਿ 6635 ਦੇ ਵਿੱਚ ਹੋਇਆ ਸੀ, ਠੀਕ ਹੈ। 6635 ਦੇ ਵਿੱਚ ਫਸਟ ਲਿਸਟ ਸੈਕਿੰਡ ਲਿਸਟ ਨੂੰ ਜੁਆਇਨ ਕਰਾ ਕੇ ਥਰਡ 'ਤੇ ਤੁਹਾਨੂੰ ਪਤਾ ਵਿਦ ਹੈਲਡ ਵਾਲੇ ਵੀ ਆਏ ਸੀ, ਹੈ ਨਾ, ਤਿੰਨ ਤਿੰਨ ਲਿਸਟਾਂ ਉਹਨਾਂ ਦੀ ਵੀ ਆਊਟ ਹੋਈਆਂ ਸੀਗੀਆਂ।
ਤਾਂ ਇਸ ਕਰਕੇ ਜਿਹੜੀ ਇਹ ਚੀਜ਼ ਧਿਆਨ ਦੇ ਵਿੱਚ ਰੱਖਿਓ। ਇਸ ਤੋਂ ਬਿਨਾਂ ਦੇਖੋ, 5994 ਦਾ ਵਿੱਚ ਤੁਹਾਨੂੰ ਪਤਾ ਹੈ ਵੀ ਉਹ ਵੀ ਕੈਂਡੀਡੇਟਸ ਜਿਹੜੇ 23 ਚੋਣ ਦੇ ਵਿੱਚ ਸਿਲੈਕਟਡ ਸੀਗੇ ਪਹਿਲਾਂ, ਹੈ ਨਾ, ਅਤੇ ਉਹ ਵੀ ਕੁਛ ਕੈਂਡੀਡੇਟਸ ਹੋਣਗੇ ਜਿਹੜੇ 23 ਚੋਣ ਦੇ ਵਿੱਚ ਵੀ ਜੁਆਇਨ ਕਰਨਗੇ, ਠੀਕ ਹੈ। ਤਾਂ ਉਹਨਾਂ ਨੂੰ ਇੱਕੇ ਚੀਜ਼ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਸੀਟ ਨਾ ਖਰਾਬ ਕਰਨ, ਪਹਿਲਾਂ ਹੀ ਆਪਦਾ ਇੱਕ ਮਨ ਬਣਾ ਕੇ ਚੱਲਣਗੇ ਕਿੱਧਰ ਜੁਆਇਨ ਕਰਨਾ ਹੈ, 5994 'ਚ ਜਾਂ 23 ਚੋਣ 'ਚ। ਇਹ ਨਾ ਹੋਵੇ ਕਿ ਦੋਨੋਂ ਪਾਸੇ ਜਿਹੜੀ ਹੈ ਉਹ ਰੱਖੀ ਜਾਣ ਵੀ ਹਾਂ ਇੱਧਰ ਵੀ ਅਸੀਂ ਜਾਣਾ, ਇੱਧਰ ਵੀ ਜਾਣਾ, ਤਾਂ ਫਿਰ ਉਹ ਸੀਟ ਖਰਾਬ ਹੁੰਦੀ ਹੈ। ਇਹਦੇ ਨਾਲੋਂ ਬੈਟਰ ਹੈ ਕਿਸੇ ਦੂਜੇ ਨੂੰ ਰੁਜ਼ਗਾਰ ਮਿਲ ਜੇ, ਕੋਈ ਜਿਹੜਾ ਬਿਲਕੁਲ ਨੇੜੇ ਬੈਠਾ ਹੈ ਇੱਕ ਨੰਬਰ ਦੇ, ਦੋ ਨੰਬਰ ਦੇ, ਹੈ ਨਾ, ਉਹਦਾ ਜਿਹੜਾ ਬਣ ਸਕਦਾ ਕੰਮ। ਤਾਂ ਤੁਸੀਂ ਇਸ ਚੀਜ਼ ਦੇ ਵਿੱਚ ਜਿਹੜਾ ਹੈ ਖਿਆਲ ਰੱਖਣਾ ਹੈ। Joining ਦੀ ਜੇ ਆਪਾਂ ਗੱਲ ਕਰੀਏ, ਕਦੋਂ ਤੱਕ ਹੋ ਸਕਦੀ ਹੈ? ਦੇਖੋ, ਤੁਹਾਨੂੰ ਪਤਾ ਹੈ ਕਿ ਨਵੰਬਰ ਦੇ 23-24 ਤਰੀਕ ਤੱਕ ਤਾਂ ਤੁਸੀਂ ਮੰਨ ਕੇ ਚੱਲੋ ਵੀ ਕੁਛ ਨਹੀਂ ਹੋਣਾ Joining ਰਿਲੇਟਡ, ਅਪੋਇੰਟਮੈਂਟ ਲੈਟਰ ਕੁਛ ਨਹੀਂ ਮਿਲਣੇ। ਹਾਂ, ਸਟੇਸ਼ਨ ਚੋਇਸ ਦਾ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਏਗਾ ਉਦੋਂ ਤੱਕ, ਠੀਕ ਹੈ। ਲੇਕਿਨ ਦਸੰਬਰ ਦੇ ਪਹਿਲੇ ਹਫਤੇ ਤੁਸੀਂ ਉਮੀਦ ਕਰ ਸਕਦੇ ਹੋ ਕਿ ਹਾਂ, ਅਪੋਇੰਟਮੈਂਟ ਲੈਟਰ ਜਿਹੜੇ ਨੇ ਉਹ ਦਿੱਤੇ ਜਾ ਸਕਦੇ ਨੇ, ਠੀਕ ਹੈ। ਓਵਰਆਲ ਜੇ ਮੰਨ ਕੇ ਚੱਲੀਏ ਤਾਂ ਨਵੇਂ ਸਾਲ ਤੱਕ ਤੁਸੀਂ ਮੰਨੋ ਵੀ ਹਾਂ, ਇਹ ਭਰਤੀ ਜਿਹੜੀ ਹੈ ਕੰਪਲੀਟ ਹੋ ਜਾਏਗੀ। ਉਮੀਦ ਤਾਂ ਇਹੀ ਹੈ, ਜਿਸ ਹਿਸਾਬ ਨਾਲ ਹੁਣ ਡਿਪਾਰਟਮੈਂਟ 'ਤੇ ਪ੍ਰੈਸ਼ਰ ਬਣਿਆ ਹੋਇਆ ਹੈ ਅਤੇ ਡਿਪਾਰਟਮੈਂਟ ਕੰਮ ਕਰ ਰਿਹਾ ਹੈ। ਪਹਿਲਾਂ ਦੇਖੋ ਕੋਰਟ ਕੇਸ ਸੀਗੇ, ਬਹੁਤ ਸਾਰੇ ਮਸਲੇ ਸੀ, ਹੁਣ ਸਾਰੇ ਹੀ ਮਸਲੇ ਹੌਲੀ ਹੌਲੀ ਸੋਲਵ ਹੋ ਗਏ ਅਤੇ ਹੁਣ ਡਿਪਾਰਟਮੈਂਟ ਨੂੰ ਅਤੇ ਸਰਕਾਰ ਨੂੰ ਚਾਹੀਦਾ ਕਿ ਭਰਤੀ ਜਲਦ ਤੋਂ ਜਲਦ ਕੰਪਲੀਟ ਕਰੇ। ਕਾਫੀ ਲੰਬੇ ਸਮੇਂ ਤੋਂ ਤੁਸੀਂ ਦੇਖ ਲਓ ਵੀ ਆਪਾਂ ਕਦੋਂ ਤੋਂ 5994 ਦੀ ਤਿਆਰੀ ਕਰਾ ਰਹੇ ਸੀ, ਦੋ ਵਾਰ ਪੇਪਰ ਹੋ ਗਿਆ, ਫਿਰ ਜਾ ਕੇ ਪੋਰਟਲ ਵੀ ਦੇਖੋ ਦੋ ਤਿੰਨ ਨੋਟਿਸ ਜਾਰੀ ਹੋ ਲਏ ਸੀ ਕਿ ਹੋਏਗਾ ਓਪਨ, ਉਹ ਨਹੀਂ ਸੀ ਹੋਇਆ ਹੈਗਾ, ਹੈ ਨਾ। ਤਾਂ ਇਹ ਚੀਜ਼ਾਂ ਕਾਫੀ ਜ਼ਿਆਦਾ ਜਿਹੜੀਆਂ ਨੇ ਨਿਰਾਸ਼ਾਜਨਕ ਨੇ ਕੈਂਡੀਡੇਟਸ ਲਈ। ਪਰ ਹੁਣ ਇਹ ਸਟੇਸ਼ਨ ਪੋਰਟਲ ਓਪਨ ਹੋ ਗਿਆ ਤਾਂ ਇੱਕ ਕਹਿ ਲਓ ਵੀ ਉਮੀਦ ਦੀ ਕਿਰਨ ਦਿਖੀ ਹੈ ਕੈਂਡੀਡੇਟਸ ਨੂੰ। ਅਤੇ ਹੈ ਤਾਂ ਦੇਖੋ ਇਹ ਵੀ ਹੈ ਕਿ ਭਰਤੀ ਜਿਹੜੀ ਜ਼ਰੂਰ ਕੰਪਲੀਟ ਹੋਏਗੀ, ਬਸ ਡਿਪਾਰਟਮੈਂਟ ਜਿਹੜਾ ਕਿਤੇ ਨਾ ਕਿਤੇ ਕਹਿ ਲਓ ਵੀ ਕੰਮ ਪ੍ਰੋਸੈਸ ਹੌਲੀ ਚੱਲ ਰਿਹਾ ਹੈ, ਨਾ। ਬਟ ਹੁਣ ਦੇਖੋ ਜਿਸ ਹਿਸਾਬ ਨਾਲ ਹੁਣ ਚੋਣਾਂ ਦਾ ਕੰਮ ਹੈ, ਉਸ ਤੋਂ ਬਾਅਦ ਤਾਂ ਸਾਰਾ ਹੀ ਜਿਹੜਾ ਇਹ ਭਰਤੀ ਆ ਉਹ ਕੰਪਲੀਟ ਹੋਣੀ ਚਾਹੀਦੀ ਹੈ। ਕਲੀਅਰ ਹੈ? ਬਾਕੀ ਇਸ ਤੋਂ ਬਿਨਾਂ ਤੁਹਾਡਾ ਕੋਈ ਹੋਰ ਵੀ ਡਾਊਟ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਹਰੇਕ ਪ੍ਰਕਾਰ ਦੀ ਛੋਟੇ ਤੋਂ ਛੋਟੇ Update ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੇਰੇ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ, ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਅਤੇ ਟੈਲੀਗ੍ਰਾਮ ਗਰੁੱਪ ਨਾਲ, WhatsApp group ਨਾਲ ਵੀ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਸਟੇਸ਼ਨ ਚੋਇਸ ਦੇ ਰਿਲੇਟਡ ਹੋਰ ਤੁਹਾਡਾ ਕੋਈ ਵੀ ਡਾਊਟ ਹੋਵੇ, ਤੁਸੀਂ ਬੇਝਿਜਕ ਹੋ ਕੇ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ, ਠੀਕ ਹੈ। ਕੋਈ ਵੀ ਤੁਹਾਨੂੰ ਦਿੱਕਤ ਆ ਰਹੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦੇਣਾ, ਜਿੰਨਾ ਪੋਸੀਬਲ ਹੋਇਆ ਮੈਂ ਤੁਹਾਡਾ ਜਿਹੜਾ ਸੋਲਿਊਸ਼ਨ ਦੇਣ ਦੇ ਵਿੱਚ ਪੂਰੀ ਕੋਸ਼ਿਸ਼ ਕਰਾਂਗੀ। ਕਲੀਅਰ ਹੈ ਜੀ? ਤਾਂ ਇਹ ਹੈਗੇ ਸੀ ਜੀ ਅੱਜ ਦੀ ਵੀਡੀਓ। ਫਾਈਨਲੀ ਇੱਕ ਵਾਰੀ ਬਹੁਤ ਬਹੁਤ ਹੋਰ ਮੁਬਾਰਕਾਂ 5994 ਵਾਲੇ ਕੈਂਡੀਡੇਟਸ ਨੂੰ, ਠੀਕ ਹੈ। ਪਰਮਾਤਮਾ ਸਭ ਨੂੰ ਜਿਹੜਾ ਹੈ ਨਵੇਂ ਸਾਲ ਤੱਕ ਰੁਜ਼ਗਾਰ ਦੇਵੇ, ਨਵੇਂ ਸਾਲ ਤੱਕ ਤੁਸੀਂ ਵੀ ਆਪਦੇ ਆਪਦੇ ਸਕੂਲਾਂ ਦੇ ਵਿੱਚ ਹੋਵੋ ਅਤੇ ਸਕੂਲਾਂ ਦੇ ਵਿੱਚ ਜਾ ਕੇ ਪਿਆਰੇ ਪਿਆਰੇ ਬੱਚਿਆਂ ਨਾਲ ਜਿਹੜਾ ਕੰਮ ਕਰੋ। ਕਲੀਅਰ ਹੈ ਜੀ? ਤਾਂ ਇਹੀ ਬੈਸਟ ਵਿਸ਼ਿਜ਼ ਨੇ ਜੀ।